PB Today channel ਤੇ ਤੁਹਾਡਾ ਸਵਾਗਤ ਹੈ। ਬਲਾਕ ਔੜ ਵਿੱਚ ਪੈਂਦੇ ਸਰਕਾਰੀ ਹਾਈ ਸਕੂਲ ਗੜ੍ਹਪਧਾਣਾ ਵਿਖੇ ਚੱਲਦੇ ਹਾਂ, ਜਿੱਥੇ ਸਵਰਗਵਾਸੀ ਦਰਸ਼ਨ ਸਿੰਘ ਥਾਂਦੀ ਦੀ ਯਾਦ ਵਿੱਚ ਉਹਨਾਂ ਦੀ ਧਰਮ ਪਤਨੀ ਮਾਤਾ ਨਸੀਬ ਕੌਰ ਅਤੇ ਸੁਪੁੱਤਰ ਜਸਵੀਰ ਸਿੰਘ ਥਾਂਦੀ ਵੱਲੋਂ 11 ਲੋੜਵੰਦ ਸਕੂਲੀ ਬੱਚਿਆਂ ਨੂੰ ਸਾਈਕਲ ਵੰਡੇ ਗਏ ਅਤੇ ਅੱਗੋਂ ਵੀ ਸਕੂਲ ਲਈ ਹਰ ਤਰ੍ਹਾਂ ਦੇ ਸਹਿਯੋਗ ਦਾ ਭਰੋਸਾ ਦਿੱਤਾ। ਇਸ ਮੌਕੇ ਸਕੂਲ ਇੰਚਾਰਜ ਪੁਸ਼ਪਾ ਰਾਣੀ, ਸਰਪੰਚ ਹਰਦੀਪ ਸਿੰਘ ਅਤੇ ਪੰਚ ਬਲਵੀਰ ਸਿੰਘ ਥਾਂਦੀ ਨੇ ਦਾਨੀ ਪਰਿਵਾਰ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਇਸ ਸਕੂਲ ਦਾ ਨਤੀਜਾ ਵਧੀਆ ਹੋਣ ਕਰਕੇ ਇੱਥੇ ਲਾਗਲੇ ਪਿੰਡਾਂ ਦੇ ਬੱਚੇ ਵੀ ਪੜ੍ਹਨ ਆਉਂਦੇ ਹਨ, ਜਿਨ੍ਹਾਂ ਕੋਲ ਸਾਈਕਲ ਨਾ ਹੋਣ ਕਰਕੇ ਉਹ ਅਕਸਰ ਲੇਟ ਹੋ ਜਾਂਦੇ ਹਨ, ਜਿਸ ਕਰਕੇ ਉਹਨਾਂ ਬੱਚਿਆਂ ਨੂੰ ਸਮੇਂ ਸਿਰ ਸਕੂਲ ਆਉਣ ਲਈ ਸਾਈਕਲਾਂ ਦੀ ਬਹੁਤ ਲੋੜ ਸੀ। ਇਸ ਮੌਕੇ ਰਣਵੀਰ ਸਿੰਘ ਥਾਂਦੀ ਕੈਨੇਡਾ ਅਤੇ ਸਰਬਜੀਤ ਕੌਰ ਯੂਕੇ ਵੱਲੋਂ ਵੀ ਸਕੂਲ ਦੇ ਵਿਕਾਸ ਕਾਰਜਾਂ ਲਈ 30,000 ਰੁਪਏ ਦਿੱਤੇ ਗਏ। ਇਸ ਮੌਕੇ ਜਸਵੀਰ ਸਿੰਘ ਥਾਂਦੀ, ਮਾਤਾ ਨਸੀਬ ਕੌਰ ਥਾਂਦੀ, ਸਾਬਕਾ ਸਰਪੰਚ ਮਾਤਾ ਅਵਤਾਰ ਕੌਰ ਥਾਂਦੀ, ਪੰਚ ਸਰਬਜੀਤ ਸਿੰਘ, ਪੰਚ ਅਮਰਨਾਥ, ਪੰਚ ਲਖਵੀਰ ਕੌਰ, ਨੰਬਰਦਾਰ ਕਸ਼ਮੀਰ ਸਿੰਘ ਬੰਗੜ, ਹਰਪਾਲ ਸਿੰਘ, ਅਮਰ ਸਿੰਘ, ਮੱਖਣ ਸਿੰਘ ਥਾਂਦੀ, ਜਸਕਰਨ ਸਿੰਘ, ਸੰਦੇਸ਼ ਕੁਮਾਰੀ, ਹਰਜਿੰਦਰਜੀਤ ਕੌਰ, ਸਪ੍ਰੀਤ ਕੌਰ ਅਤੇ ਗੁਰਦੀਪ ਸਿੰਘ ਤੋਂ ਇਲਾਵਾ ਪਿੰਡ ਦੇ ਕਈ ਪਤਵੰਤੇ ਅਤੇ ਸਕੂਲ ਸਟਾਫ ਹਾਜ਼ਰ ਰਿਹਾ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇਹ ਜੋ ਅੱਜ ਸਾਈਕਲ ਦਿੱਤੇ ਗਏ ਆ, ਇਹ ਸਵਰਗੀ ਸਰਦਾਰ ਦਰਸ਼ਨ ਸਿੰਘ ਥਾਂਦੀ, ਸੁਪੁੱਤਰ ਸਵਰਗੀ ਸਰਦਾਰ ਗੁਰਬਖਸ਼ ਸਿੰਘ ਥਾਂਦੀ, ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਧਰਮ ਪਤਨੀ ਨਸੀਬ ਕੌਰ ਜੀ ਅਤੇ ਉਹਨਾਂ ਦੇ ਸੁਪੁੱਤਰ ਸਰਦਾਰ ਜਸਵੀਰ ਸਿੰਘ ਅਮਰੀਕਾ ਤੋਂ ਤੇ ਜੋ ਮੇਰੇ ਤਾਇਆ ਜੀ ਸਨ ਦਰਸ਼ਨ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਇਹ ਸਾਈਕਲ ਬੱਚਿਆਂ ਨੂੰ ਦਿੱਤੇ ਗਏ ਆ। ਇਹ ਸਕੂਲ ਦੀ ਇੱਕ ਬਹੁਤ ਜ਼ਿਆਦਾ ਲੋੜ ਸੀਗੀ, ਕਿਉਂਕਿ ਇੱਕ ਵੱਖਰਾ ਖਰਚਾ ਜਿਹੜਾ 32,000 ਦਾ ਹਰ ਸਾਲ ਸਕੂਲ ਦੇ ਉੱਪਰ ਖਰਚਾ ਪੈਂਦਾ ਸੀ ਆਟੋ ਦਾ, ਉਸ ਖਰਚੇ ਨੂੰ ਘਟਾਉਣ ਦੇ ਲਈ ਇਹ ਜੋ ਸਾਈਕਲ ਹੈ, ਇਹ ਆਪਾਂ ਇਹਨਾਂ ਨੂੰ ਸਕੂਲ ਦੇ ਵਿੱਚ ਦਾਨ ਕੀਤੇ ਆ ਜੀ। ਸੋ ਧੰਨਵਾਦ ਕਰਦੇ ਹਾਂ ਜਸਵੀਰ ਭਾਜੀ, ਮਾਤਾ ਸਾਡੀ ਤਾਈ ਜੀ ਨਸੀਬ ਕੌਰ ਜੀ, ਜਿਹਨੀ ਇਹ ਸੋਚ ਦੇ ਨਾਲ ਆਪਣੇ ਸਾਈਕਲ ਬੱਚਿਆਂ ਨੂੰ ਦਾਨ ਕੀਤੇ ਆ ਜੀ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
NRI ਵੀਰਾਂ ਨੇ ਜਿਹੜਾ ਕੋਈ ਅੱਜ ਸਾਈਕਲਾਂ ਵਾਸਤੇ ਸਕੂਲ ਦੀ ਡਿਮਾਂਡ ਨੂੰ, ਮੁੱਖ ਮੰਗ ਨੂੰ ਮੁੱਖ ਰੱਖਦਿਆਂ ਸਰਦਾਰ ਦਰਸ਼ਨ ਸਿੰਘ ਸਵਰਗੀ ਜੋ ਸਨ ਆਫ ਸਰਦਾਰ ਗੁਰਬਖਸ਼ ਸਿੰਘ ਜੀ ਥਾਂਦੀ, ਉਹਨਾਂ ਦੇ ਲੜਕੇ ਸਰਦਾਰ ਜਸਵੀਰ ਸਿੰਘ ਹੁਣੀ ਅਤੇ ਸਾਡੇ ਧਰਮ ਪਤਨੀ ਸ਼੍ਰੀਮਤੀ ਨਸੀਬ ਕੌਰ ਜੀ ਉਚੇਚੇ ਤੌਰ ਤੇ ਇੱਥੇ ਇੰਡੀਆ ਪੰਜਾਬ ਵਿੱਚ ਗੜ੍ਹਪਧਾਣੇ ਆਏ ਹਨ ਅਤੇ ਉਹਨਾਂ ਨੇ ਸਕੂਲ ਦੀ ਮੁੱਖ ਮੰਗ ਨੂੰ ਮੁੱਖ ਰੱਖਦਿਆਂ ਤੇ ਆਪਣੇ ਸੇ ਸਰਦਾਰ ਦਰਸ਼ਨ ਸਿੰਘ ਸਵਰਗੀਆ ਦੀ ਯਾਦ ਨੂੰ ਮੁੱਖ ਰੱਖਦਿਆਂ ਇਸ ਸਕੂਲ ਲਈ ਦਾਨ ਕੀਤੇ ਹਨ। ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਹਾਂ। ਅੱਗੇ ਵਾਸਤੇ ਵੀ NRI ਵੀਰਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਇਸੇ ਤਰ੍ਹਾਂ ਸਹਿਯੋਗ ਕਰਨ। ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਅਸੀਂ ਵੀ ਰਲ ਮਿਲ ਕੇ ਸਕੂਲ ਨੂੰ ਹੋਰ ਵਧੀਆ ਬਣਾਉਣ ਦੇ ਲਈ ਹਰ ਮੁਸ਼ਕਲ ਦੇ ਲਈ ਆਪਾਂ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸ਼ਹੀਦ ਲਾਂਸ ਨਾਇਕ ਜੋਗਿੰਦਰਪਾਲ ਸਰਕਾਰੀ ਹਾਈ ਸਕੂਲ ਗੜ੍ਹਪਧਾਣਾ ਦੇ ਸਮੂਹ ਸਟਾਫ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜਿਹੜੇ ਪਿੰਡ ਦੇ ਨਗਰ ਵਾਸੀ ਜਿੰਨੇ ਵੀ ਹੈਗੇ ਨੇ, ਉਹ ਸਕੂਲ ਦੇ ਨਾਲ ਜੁੜੇ ਹੋਏ ਨੇ ਸਕੂਲ ਦੀ ਹਰ ਇੱਕ ਪ੍ਰੋਬਲਮ ਨੂੰ ਸੋਲਵ ਕਰਨ ਲਈ। ਸੋ ਸਾਈਕਲ ਵੀ ਇੱਕ ਸਕੂਲ ਦੇ ਲਈ ਲੋੜ ਸੀਗੀ ਬੱਚਿਆਂ ਲਈ, ਕਿਉਂਕਿ ਉਹ ਬਹਾਦਰਪੁਰ ਤੋਂ ਆਉਂਦੇ ਨੇ। ਸੋ ਉਹਨਾਂ ਨੂੰ ਇਹ ਕਿ ਫੈਸਿਲਿਟੀ ਦਿੱਤੀ ਗਈ ਹੈ ਤਾਂ ਜੋ ਉਹਨਾਂ ਦਾ ਆਉਣਾ ਜਾਣਾ ਥੋੜ੍ਹਾ ਸੌਖਾ ਰਹੇ। ਸੋ ਹਰ ਇੱਕ ਪ੍ਰੋਬਲਮ ਦੇ ਨਾਲ ਸੋਲਿਊਸ਼ਨ ਲੈ ਕੇ ਜੁੜੇ ਹੋਏ ਨੇ ਸਾਡੇ ਨਾਲ। ਸੋ ਆਲਵੇਜ਼ ਥੈਂਕਫੁਲ ਰਹਾਂਗੇ ਇਹਨਾਂ ਦਾ। ਸੋ ਸਾਰੇ ਸਟਾਫ ਵੱਲੋਂ ਫਿਰ ਤੋਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ। Thank you so much.